ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਹੈਲਦੀ ਘੀਏ ਦੇ ਰਾਇਤੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਰਾਇਤਾ ਬਣਾਉਣ ਵਾਸਤੇ ਮੈਂ ਅੱਧਾ ਕਿਲੋ ਘੀਆ ਲੈ ਲਿਆ ਸੀ। ਤੁਸੀਂ ਕੀ ਆਪਣੇ ਹਿਸਾਬ ਨਾਲ ਜਿੰਨਾ ਰਾਇਤਾ ਬਣਾਉਣਾ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ। ਤੁਸੀਂ ਲੌਕੀ ਵੀ ਲੈ ਸਕਦੇ ਹੋ, ਉਸ ਦਾ ਵੀ ਸੇਮ ਟੇਸਟ ਹੁੰਦਾ ਹੈ। ਮੇਰੇ ਕੋਲ ਘੀਆ ਸੀ, ਇਸ ਲਈ ਮੈਂ ਇਹ ਲਿਆ ਹੈ। ਹੁਣ ਕਰ ਦੇਣਾ ਚੰਗੀ ਤਰ੍ਹਾਂ ਇਸ ਦੀ ਡੰਡੀ ਨੂੰ ਕੱਟ ਦੇਵਾਂਗੇ ਤੇ ਪਤਲਾ ਪਤਲਾ ਇਸ ਦਾ ਛਿਲਕਾ ਉਤਾਰ ਦੇਵਾਂਗੇ, ਕਿਉਂਕਿ ਘੀਆ ਕੱਚਾ ਹੈ, ਇਸ ਲਈ ਇਸ ਦਾ ਪਤਲਾ ਪਤਲਾ ਛਿਲਕਾ ਆਸਾਨੀ ਨਾਲ ਉਤਰ ਜਾਂਦਾ ਹੈ। ਘੀਆ ਦਾ ਰਾਇਤਾ ਖਾਣ ਵਿੱਚ ਬਹੁਤ ਹੀ ਹੈਲਦੀ ਹੁੰਦਾ, ਤਸੀਰ ਵਿੱਚ ਠੰਡਾ ਹੁੰਦਾ, ਗਰਮੀ ਦੇ ਮੌਸਮ ਵਿੱਚ ਇਹ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਮੈਂ ਦੋਹਾਂ ਘੀਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਹੁਣ ਇਸ ਨੂੰ ਕੱਦੂਕਸ਼ ਕਰਾਂਗੇ। ਇੱਧਰ ਮੈਂ ਕੱਦੂਕਸ਼ ਲੈ ਲਿਆ ਲੈ ਲਿਆ ਸੀ। ਮੈਂ ਇਸ ਨੂੰ ਮੀਡੀਅਮ ਸਾਈਡ ਤੋਂ ਕੱਦੂਕਸ਼ ਕਰਾਂਗੇ, ਇਸ ਤੋਂ ਬਹੁਤ ਹੀ ਵਧੀਆ ਕੱਦੂਕਸ਼ ਹੋ ਜਾਂਦਾ ਹੈ। ਜੇਕਰ ਜ਼ਿਆਦਾ ਮੋਟੀ ਸਾਈਡ ਤੋਂ ਕਰਾਂਗੇ ਤਾਂ ਘੀਆ ਆਪਣਾ ਜ਼ਿਆਦਾ ਮੋਟਾ ਕੱਦੂਕਸ਼ ਹੋਵੇਗਾ। ਹੁਣ ਮੈਂ ਸਾਰੇ ਘੀਏ ਨੂੰ ਮੀਡੀਅਮ ਸਾਈਡ ਤੋਂ ਕੱਦੂਕਸ਼ ਕਰਾਂਗੇ। ਹੁਣ ਸਾਰੇ ਘੀਏ ਨੂੰ ਮੈਂ ਕੱਦੂਕਸ਼ ਕਰ ਲਿਆ ਸੀ। ਇਹ ਨਾ ਹੀ ਜ਼ਿਆਦਾ ਬਰੀਕ ਹੈ ਤੇ ਨਾ ਹੀ ਜ਼ਿਆਦਾ ਮੋਟਾ। ਹੁਣ ਮੈਂ ਕੱਦੂਕਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਇਸ ਨੂੰ ਮੈਂ ਬਿਲਕੁਲ ਨਹੀਂ ਨਿਚੋੜਨਾ, ਇਸ ਨੂੰ ਇਸੇ ਤਰ੍ਹਾਂ ਪਾਣੀ ਵਿੱਚ ਉਬਾਲ ਲਵਾਂਗੇ। ਇੱਧਰ ਮੈਂ ਗੈਸ ਤੇ ਪੈਨ ਰੱਖ ਦਿੱਤਾ ਸੀ। ਇਸ ਵਿੱਚ ਮੈਂ ਅੱਧਾ ਕੁ ਲੀਟਰ ਪਾਣੀ ਪਾ ਕੇ ਰੱਖ ਦਿੱਤਾ ਸੀ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਕੱਦੂਕਸ਼ ਕਰਿਆ ਹੋਇਆ ਸਾਰਾ ਘੀਆ ਪਾ ਦੇਵਾਂਗੇ। ਸਾਰਾ ਘੀਆ ਇਸ ਵਿੱਚ ਐਡ ਕਰ ਦੇਵਾਂਗੇ। ਇਸ ਤਰ੍ਹਾਂ ਜਦ ਪਾਣੀ ਵਿੱਚ ਉਬਾਲ ਕੇ ਇਸ ਦਾ ਰਾਇਤਾ ਬਣਾਉਂਦੇ ਹਾਂ ਤਾਂ ਬਹੁਤ ਹੀ ਵਧੀਆ ਇਸ ਦਾ ਰਾਇਤਾ ਬਣ ਕੇ ਤਿਆਰ ਹੁੰਦਾ ਹੈ। ਹੁਣ ਮੈਂ ਸਾਰਾ ਘੀਆ ਪਾ ਦਿੱਤਾ। ਹੁਣ ਪੰਜ ਕੁ ਮਿੰਟ ਇਸ ਨੂੰ ਮੀਡੀਅਮ ਫਲੇਮ ਤੇ ਉਬਾਲੀ ਦਵਾ ਲਵਾਂਗੇ, ਜਦ ਤੱਕ ਕਿ ਘੀਆ ਆਪਣਾ ਥੋੜ੍ਹਾ ਜਿਹਾ ਨਰਮ ਨਹੀਂ ਹੋ ਜਾਂਦਾ। ਹੁਣ ਪੰਜ ਮਿੰਟ ਹੋ ਗਏ ਸੀ ਕਿ ਇਹਨੂੰ ਪਾਣੀ ਵਿੱਚ ਉਬਲਦੇ ਨੂੰ। ਇਸ ਨੂੰ ਮੈਂ ਮੀਡੀਅਮ ਫਲੇਮ ਤੇ ਪੰਜ ਕੁ ਮਿੰਟ ਉਬਾਲਿਆ। ਹੁਣ ਮੈਂ ਇਸ ਨੂੰ ਚੈੱਕ ਕਰ ਲਵਾਂਗੀ। ਇੱਧਰ ਆਪਣਾ ਘੀਆ ਚੰਗੀ ਤਰ੍ਹਾਂ ਸੋਫਟ ਹੋ ਗਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ। ਘੀਏ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ ਤੇ ਇਸ ਦਾ ਸਾਰਾ ਪਾਣੀ ਕੱਢ ਦੇਵਾਂਗੇ। ਹੁਣ ਘੀਏ ਨੂੰ ਮੈਂ ਚੰਗੀ ਤਰ੍ਹਾਂ ਛਾਣ ਕੇ ਇਸ ਦਾ ਸਾਰਾ ਪਾਣੀ ਕੱਢ ਦਿੱਤਾ ਸੀ। ਇਸ ਨੂੰ ਮੈਂ ਚੰਗੀ ਤਰ੍ਹਾਂ ਦੋ ਵਾਰ ਠੰਡੇ ਪਾਣੀ ਨਾਲ ਵੀ ਵਾਸ਼ ਕਰ ਲਿਆ। ਤੁਸੀਂ ਇਸ ਨੂੰ ਦਸ ਕੁ ਮਿੰਟ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ ਹੈ, ਪਰ ਮੈਂ ਇਸ ਨੂੰ ਠੰਡੇ ਪਾਣੀ ਨਾਲ ਵਾਸ਼ ਕਰਿਆ ਹੈ। ਹੁਣ ਮੈਂ ਇੱਧਰ ਇੱਕ ਬਾਉਲ ਵਿੱਚ ਦਹੀਂ ਲੈ ਲਿਆ ਸੀ। ਦਹੀਂ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਰਾਇਤਾ ਬਣਾਉਣਾ ਉਸ ਦੇ ਹਿਸਾਬ ਨਾਲ ਲੈ ਲੈਣਾ ਹੈ। ਹੁਣ ਮੈਂ ਵਿਸਕਰ ਨਾਲ ਚੰਗੀ ਤਰ੍ਹਾਂ ਇਸ ਨੂੰ ਫੈਂਟ ਲਵਾਂਗੀ ਤਾਂ ਜੋ ਇਸ ਦਾ ਕਰੀਮੀ ਜਿਹਾ ਟੈਕਸਚਰ ਆ ਜਾਵੇ। ਤੁਸੀਂ ਗਾੜਾ ਪਤਲਾ ਦਹੀਂ ਜਿੰਨਾ ਰਾਇਤਾ ਰੱਖਣਾ ਉਸ ਦੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਫੈਂਟ ਕੇ ਸੈੱਟ ਕਰ ਲਿਆ। ਹੁਣ ਇਸ ਵਿੱਚ ਕੱਦੂਕਸ਼ ਕਰਿਆ ਹੈ, ਉਬਾਲਿਆ ਹੈ ਘੀਆ ਪਾ ਦੇਵਾਂਗੇ। ਸਾਰਾ ਘੀਆ ਮੈਂ ਇਸ ਵਿੱਚ ਐਡ ਕਰ ਦੇਵਾਂਗੀ। ਤੁਸੀਂ ਜਿੰਨਾ ਰਾਇਤਾ ਬਣਾਉਣਾ ਹੈ ਉਸ ਦੇ ਹਿਸਾਬ ਨਾਲ ਇਸ ਵਿੱਚ ਘੀਆ ਪਾ ਲੈਣਾ ਹੈ। ਦਹੀਂ ਵਿੱਚ ਮੈਂ ਸਾਰਾ ਪਾ ਦਿੱਤਾ ਕਿਉਂਕਿ ਉਬਾਲੇ ਤੇ ਘੀਏ ਦੀ ਕੁਆਂਟਿਟੀ ਥੋੜ੍ਹੀ ਹੋ ਜਾਂਦੀ ਹੈ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੇ। ਦੋ ਹਰੀਆਂ ਮਿਰਚਾਂ ਨੂੰ ਮੈਂ ਕੁੱਟ ਕੇ ਐਡ ਕਰਿਆ ਹੈ। ਮਿਰਚ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ।
ਹੁਣ ਅੱਧਾ ਚਮਚ ਇਸ ਵਿੱਚ ਭੁੰਨਿਆ ਹੋਇਆ ਜੀਰੇ ਦਾ ਪਾਵਾਂਗੇ, ਇਸ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਰਾਇਤੇ ਵਿੱਚ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਸਫੇਦ ਨਮਕ ਪਾਵਾਂਗੇ। ਅੱਧਾ ਚਮਚ ਇਸ ਵਿੱਚ ਮੈਂ ਕਾਲੇ ਨਮਕ ਦਾ ਪਾਵਾਂਗੇ। ਰਾਇਤੇ ਵਿੱਚ ਕਾਲੇ ਨਮਕ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਤੁਸੀਂ ਇਸ ਵਿੱਚ ਆਪਣੇ ਮਨਪਸੰਦ ਦੇ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ ਜਿਹੜੇ ਤੁਹਾਨੂੰ ਵਧੀਆ ਲੱਗਦੇ ਹਨ। ਹੁਣ ਇਸ ਵਿੱਚ ਲਾਸਟ ਤੇ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਹੁਣ ਸਾਰੇ ਮਸਾਲਿਆਂ ਤੇ ਘੀਏ ਨੂੰ ਚੰਗੀ ਤਰ੍ਹਾਂ ਦਹੀਂ ਵਿੱਚ ਮਿਲਾ ਦੇਵਾਂਗੇ। ਮੈਂ ਸਾਰੇ ਮਸਾਲੇ ਤੇ ਘੀਏ ਨੂੰ ਚੰਗੀ ਤਰ੍ਹਾਂ ਦਹੀਂ ਵਿੱਚ ਮਿਲਾ ਲਿਆ। ਮੈਨੂੰ ਇਸ ਦੀ ਕੰਸਿਸਟੈਂਸੀ ਥੋੜ੍ਹੀ ਜਿਹੀ ਥਿੱਕ ਲੱਗਦੀ ਸੀ, ਇਸ ਲਈ ਮੈਂ ਇਸ ਵਿੱਚ ਅੱਧੀ ਕੁ ਕੌਲੀ ਠੰਡੇ ਪਾਣੀ ਦੀ ਪਾ ਦੇਵਾਂਗੇ। ਠੰਡਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਤੁਸੀਂ ਜਿੰਨਾ ਇਹ ਗਾੜਾ ਪਤਲਾ ਰੱਖਣਾ ਹੈ, ਉਸ ਦੇ ਹਿਸਾਬ ਨਾਲ ਤੁਸੀਂ ਇਸ ਵਿੱਚ ਪਾਣੀ ਐਡ ਕਰ ਸਕਦੇ ਹੋ। ਇੱਧਰ ਆਪਣਾ ਰਾਇਤਾ ਘੀਏ ਦਾ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਆਪਣਾ ਰਾਇਤਾ ਬਣ ਕੇ ਤਿਆਰ ਹੋਇਆ ਸੀ। ਤੁਸੀਂ ਇਸ ਨੂੰ ਲਾਸਟ ਵਿੱਚ ਤੜਕਾ ਵੀ ਲਗਾ ਸਕਦੇ ਹੋ, ਪਰ ਮੈਂ ਸਕਿੱਪ ਕਰਿਆ ਹੈ। ਹੁਣ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ। ਠੰਡੇ ਠੰਡੇ ਰਾਇਤੇ ਨੂੰ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਘੀਏ ਦੇ ਰਾਇਤੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।